ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਜ਼ਿਲ੍ਹਾ ਤਰਨਤਾਰਨ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਹਲਕਾ ਖੇਮਕਰਨ ਦੇ ਪੈਂਦੇ ਕਸਬਾ ਖਾਲੜਾ ਵਿਖੇ ਇੱਕ ਕਲਯੁਗੀ ਸ਼ਰਾਬੀ ਪੁੱਤ ਵੱਲੋਂ ਆਪਣੀ ਵਿਧਵਾ ਬਜ਼ੁਰਗ ਬਿਮਾਰ ਮਾਂ ਨਾਲ ਬੇਰਹਿਮੀ ਨਾਲ ਕੁੱਟਮਾਰ ਕਰਕੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਗਿਆ ਹੈ। ਘਰੋਂ ਬਾਹਰ ਬੈਠੀ ਬਜ਼ੁਰਗ ਔਰਤ ਕਰ ਰਹੀ ਹੈ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਜ਼ੁਰਗ ਔਰਤ ਨੇ ਕਮਲੇਸ਼ ਰਾਣੀ ਨੇ ਦੱਸਿਆ ਕਿ ਉਸ ਦੀ ਦੋ ਲੜਕੀਆਂ ਅਤੇ ਇੱਕ ਲੜਕਾ ਹੈ। ਉਸ ਦੇ ਦੋਨੇ ਦੋ ਲੜਕੀ ਇੱਕ ਲੜਕਾ ਹੈ ਤੇ ਦੋਨੇ ਲੜਕੀਆਂ ਵਿਆਹ ਹੋਈਆਂ ਹਨ ਅਤੇ ਜੋ ਲੜਕਾ ਉਸਦਾ ਸ਼ਾਦੀਸ਼ੁਦਾ ਹੈ ਹੈ ਉਸਨੇ ਦੋ ਬੱਚੇ ਹਨ। ਪੀੜਤ ਬਜ਼ੁਰਗ ਔਰਤ ਨੇ ਦੱਸਿਆ ਕਿ ਅੱਜ ਤੋਂ ਵੀਹ ਸਾਲ ਪਹਿਲਾਂ ਉਸਦੇ ਪਤੀ ਦੀ ਮੌਤ ਹੋ ਚੁੱਕੀ ਹੈ ਅਤੇ ਹੁਣ ਉਹ ਬਜ਼ੁਰਗ ਅਵਸਥਾ 'ਚ ਬਿਮਾਰ ਰਹਿੰਦੀ ਹੈ ਅਤੇ ਆਪਣਾ ਖਰਚਾ ਚਲਾਉਣ ਲਈ ਸਰਕਾਰੀ ਕਣਕ ਵਾਲੀ ਡਿਪੂ ਚਲ ਚਲਾਉਂਦੀ ਹੈ, ਪਰ ਉਹਦਾ ਲੜਕਾ ਦੀਪਕ ਕੁਮਾਰ ਹਰ ਰੋਜ਼ ਸ਼ਰਾਬ ਪੀ ਕੇ ਉਸ ਨਾਲ ਲੜਾਈ ਝਗੜਾ ਕਰਦਾ ਹੈ। ਬੀਤੀ ਰਾਤ ਉਸ ਨਾਲ ਸ਼ਰਾਬ ਪੀ ਕੇ ਪਹਿਲਾਂ ਉਸ ਨਾਲ ਕੁੱਟਮਾਰ ਕੀਤੀ ਗਈ ਤੇ ਉਸ ਤੋਂ ਬਾਅਦ ਉਸ ਨੂੰ ਘਰ 'ਚੋਂ ਬਾਹਰ ਕਰ ਦਿੱਤਾ ਗਿਆ ਅਤੇ ਪ- ਉਸਦੇ ਪਿਤਾ ਜੋ ਦੁਕਾਨ ਦਿੱਤੀ ਗਈ ਸੀ ਦਿੱਤੀ ਗਈ ਸੀ ਉਸ ਨੂੰ ਵੇਚ ਦਿੱਤਾ ਤੇ ਹੁਣ ਸਾਰਾ ਘਰ ਵੇਚਣ ਵੀ ਚਾਹੁੰਦਾ ਹੈ, ਜਿਸ ਕਰਕੇ ਮਜਬੂਰ ਹੋ ਕੇ ਉਹਨੂੰ ਘਰ ਦੀ ਦੁਕਾਨ ਆਪਣੀ ਲੜਕੀ ਦੇ ਨਾਂ ਲਵਾ ਦਿੱਤੀ ਹੈ। ਇਸ ਦੀ ਜਾਇਦਾਦ ਬਚੀ ਰਹੀ, ਪਰ ਉਸਦਾ ਲੜਕਾ ਦੀਪਕ ਕੁਮਾਰ ਹਰ ਰੋਜ਼ ਸ਼ਰਾਬ ਪੀ ਕੇ ਉਸ ਨਾਲ ਲੜਾਈ ਝਗੜੇ ਕਰਦਾ ਹੈ ਅਤੇ ਤੇ ਕੁੱਟਮਾਰ ਕਰਦਾ ਹੈ। ਤੇ ਦੀਪਕ ਕੁਮਾਰ ਝਗੜਾ ਤੇ ਕੁੱਟਮਾਰ ਕਰਦੇ ਪੀੜਤ ਬਜ਼ੁਰਗ ਔਰਤ ਨੇ ਦੱਸਿਆ ਕਿ ਹੁਣ ਉਸ ਵੱਲੋਂ ਦੇਰ ਰਾਤ ਸ਼ਰਾਬ ਪੀ ਕੇ ਨਾਲ ਕੁੱਟਮਾਰ ਕਰਕੇ ਉਸ ਨੂੰ ਘਰੋਂ ਬਾਹਰ ਕਰ ਦਿੱਤਾ ਗਿਆ ਤੇ ਘਰ ਦੇ ਬਾਹਰ ਲੰਬੀ ਪਈ ਹੈ, ਜਿਸ ਤੋਂ ਬਾਅਦ ਉਸ ਦੀ ਲੜਕੀ ਉਸ ਨੂੰ ਆਪਣੇ ਨਾਲ ਲੈ ਗਈ ਅਤੇ ਪੀ- ਪੀੜਤ ਬਜ਼ੁਰਗ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੀਪਕ ਕੁਮਾਰ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਇਨਸਾਫ ਦਿਵਾਇਆ। ਉਧਰ ਪੀੜਤ ਬਜ਼ੁਰਗ ਔਰਤ ਦਾ ਲੜਕਾ ਦੀਪਕ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨੇ ਆਪਣੇ ਹਰ ਲਾਏ ਦੋਸ਼ ਮਾਰੇ ਸਾਰੇ ਨਕਾਰਦਿਆਂ ਕਿਹਾ ਕਿ ਉਸਨੇ ਆਪਣੀ ਮਾਂ ਨਾਲ ਕੋਈ ਕੁੱਟਮਾਰ ਨਹੀਂ ਕੀਤੀ ਅਤੇ ਨਾ ਹੀ ਕੋਈ ਲੜਾਈ ਝਗੜਾ ਕੀਤਾ ਹੈ। ਉਲਟਾ ਉਸਦੀ ਮਾਂ ਨੇ ਝੂਠਾ ਕੇਸ ਫਸਾਉਣਾ ਚਾਹੁੰਦੀ ਹੈ। ਦੀਪ ਕੁਮਾਰ ਨੇ ਦੱਸਿਆ ਕਿ ਪਹਿਲਾਂ ਸਾਰੀ ਜਾਇਦਾਦ ਉਸਦੀ ਮਾਂ ਲੜਕੀ ਦੇ ਨਾਲ ਲਵਾ ਦਿੱਤੀ ਹੈ ਤੇ ਹੁਣ ਉਸਨੂੰ ਘਰੋਂ ਬਾਹਰ ਕੱਢਣਾ ਚਾਹੁੰਦੀ ਹੈ, ਇਸ ਕਰਕੇ ਇਲਜ਼ਾਮ ਤੇ ਮੇਰੇ ਤੇ ਲਿਆਏ ਜਾ ਰਹੇ ਹਨ। ਉਧਰ ਇਸ ਸੰਬੰਧੀ ਜਦੋਂ ਮਾਮਲਾ ਥਾਣਾ ਖਾਲੜਾ ਦੇ ਐਸਐਚਓ ਰਣਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਕਮਲੇਸ਼ ਰਾਣੀ ਵੱਲੋਂ ਦਿੱਤੀ ਗਈ ਦਰਖਾਸਤ ਤੋਂ ਕਾਰਵਾਈ ਕਰਦੇ ਹੋਏ ਉਸਦੇ ਲੜਕਾ ਦੀਪ ਕੁਮਾਰ ਨੂੰ ਥਾਣੇ ਬੁਲਾਇਆ ਗਿਆ ਹੈ। ਜੇ ਦੀਪ ਕੁਮਾਰ ਕੁਮਾਰ ਕਸੂਰਵਾਰ ਪਾਇਆ ਗਿਆ ਤਾਂ ਉਸ ਉੱਪਰ ਬਣਦੀ ਕਾਰਵਾਈ ਕਰ ਦਿੱਤੀ ਜਾਵੇਗੀ। ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਜ਼ੁਰਗ ਪੀੜਤ ਔਰਤ ਨੂੰ ਕੀ ਇਨਸਾਫ ਮਿਲਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਕੌਣ ਸੱਚ ਹੈ ਤੇ ਕੌਣ ਝੂਠਾ ਹੈ।
ਇਹੋ ਹੈ, ਇਹ ਇਹ ਘਰ ਆ ਮੇਰਾ। ਇਹ ਮੇਰੇ ਘਰ ਕੁੜੀਆਂ ਦੇ ਨਾਂ ਕਰਤਾ ਸੀ। ਇਹ ਤੰਗ ਕਰਦਾ ਸੀ ਤੇ ਮੈਂ ਕੁੜੀਆਂ ਦੇ ਨਾਂ ਕਰਤਾ। ਹੁਣ ਇਹਨੇ ਕਿੰਨੇ ਦਿਨ ਦਾ ਕਲੇਸ਼ ਪਾਇਆ ਹੈ ਵੀ ਤੂੰ ਕਿਉਂ ਵੰਡ ਕੁੜੀਆਂ ਨੂੰ ਦਿੱਤਾ ਸੀ। ਰੋਜ਼ ਕਲੇਸ਼ ਕਰਦਾ ਸੀ ਮੇਰੇ ਨਾਲ। ਮੁੰਡਾ ਦੀਪਕ, ਹਾਂ, ਸ਼ਰਾਬ ਪੀਂਦਾ। ਅੱਜ ਕਹਿੰਦਾ ਮੇਰੇ ਕੱਪੜੇ ਕੱਪੜੇ ਤੇਰੇ ਘਰੋਂ ਬਾਹਰ ਕੱਢ ਦੇਣੇ ਤੇ ਕੱਪੜੇ ਸੁੱਟੇ ਹੋਏ ਆ ਉੱਥੇ ਪਏ ਆ ਕੱਪੜੇ ਮੇਰੇ ਘਰ ਹੀ ਪਏ ਆ ਬਾਹਰ ਕੱਪੜੇ ਘਰੋਂ ਬਾਹਰ ਕੱਢ ਦਿੱਤਾ।
ਕਿਦਾਂ ਦਾ?
ਤੈਨੂੰ ਘਰ ਨਹੀਂ ਕਹਿੰਦਾ ਵੜਨ ਦੇਣਾ ਅੱਜ। ਮੈਂ ਕਿਹਾ ਮੈਂ ਆਪਣਾ ਫੈਸਲਾ ਚਾਹੁੰਦੀ ਹਾਂ, ਆਪਣਾ ਘਰ ਚਾਹੁੰਦੀ ਹਾਂ, ਮੇਰਾ ਘਰ ਮੈਨੂੰ ਮਿਲੇ। ਤੇ ਇਹਨੇ ਕਿਸੇ ਸੁੱਖੇ ਨੂੰ ਸੱਦ ਕੇ ਤੇ ਕਹਿੰਦਾ ਅਸੀਂ ਫੈਸਲਾ ਕੱਲ ਕਰਾਂਗੇ। ਅੱਜ ਕੱਲ ਕੱਲ ਫੈਸਲਾ ਕਹਿੰਦਾ ਕਰਨਾ। ਬੱਚੇ ਤਿੰਨ, ਦੋ ਕੁੜੀਆਂ ਤੇ ਇੱਕ ਮੁੰਡਾ, ਇਕੱਲਾ ਇਕੱਲਾ। ਇਹ ਦੋ ਮੁੰਡੇ ਆ, ਉਹ ਮਰ ਗਏ, ਵੀਹ ਸਾਲ ਹੋ ਗਏ।
ਅੱਛਾ, ਤੇ ਘਰ ਵਾਲਾ?
ਮੇਰੇ ਕੋਲ ਡਿਪੂ ਹੈਗਾ। ਅੱਜ ਮੈਂ ਡਿਪੂ ਵੰਡ ਕੇ ਆਈ ਹਾਂ।
ਡੀਪੂ ਦਾ?
ਡਿਪੂ ਦਾ ਹੀ ਕਲੇਸ਼ ਕਹਿ ਗਏ, ਡਿਪੂ ਮੇਰੇ ਨਾਂ ਕਰ।
ਰਾਤੀ ਕੋਈ ਪੈਸੇ ਵੀ ਤੁਹਾਡੇ ਕੋਲ ਖੋਹੇ ਉਹਨੇ?
ਮੇਰੇ ਕੋਲ ਕੱਲ ਪੈਸੇ ਵੀ ਲਏ ਚਾਰ ਹਜ਼ਾਰ ਰੁਪਈਆ। ਰਾਤੀ ਲੜਾਈ ਲੜਾਈ ਬੜੀ ਪਾਈ, ਸਾਰੀ ਰਾਤ ਸੌਣ ਨਹੀਂ ਦਿੱਤਾ। ਹਾਂ, ਕੁੱਟਿਆ।
ਆਪਣਾ ਕਿਹੜਾ ਪਿੰਡ?
ਹਾਂਜੀ, ਦੀਪਕ ਕੁਮਾਰ ਜੀ, ਖਾਲੜਾ ਜੀ।
ਇੱਕ ਨਾ ਤੁਹਾਡੀ ਮਾਤਾ ਨੇ ਦੋਸ਼ ਲਾਏ ਕਿ ਤੁਸੀਂ ਸ਼ਰਾਬ ਪੀ ਕੇ ਉਹਨਾਂ ਦੀ ਕੁੱਟਮਾਰ ਕਰਦੇ ਤੇ ਉਹਨਾਂ ਦੀ ਜਿਹੜੀ ਦੁਕਾਨ ਨੂੰ ਵੀ ਜਿੰਦਰਾ ਮਾਰਿਆ ਹੋਇਆ।
ਨਹੀਂ ਨਹੀਂ ਜੀ, ਇਹੋ ਜਿਹਾ ਕੋਈ ਨਹੀਂ, ਅਸੀਂ ਕਦੀ ਇਹਨੂੰ ਹੱਥ ਨਹੀਂ ਲਾਇਆ, ਕੁਛ ਨਹੀਂ ਕੀਤਾ। ਇਹ ਆਪ ਹੀ ਸਭ ਕੁਝ ਕਰਦੇ ਆ। ਇਹਨਾਂ ਦਾ ਯਾਨੀ ਕਿ ਤੁਸੀਂ ਗਿਣੋ ਡੀਪੂ ਕਰਨ ਵੀ ਆ ਉਮਰ ਨਹੀਂ ਹੈਗੀ ਇਹਨਾਂ ਦੀ ਡੀਪੂ ਕਰਨ ਦੀ, ਕਿ ਡੀਪੂ ਕਰਨ ਵੀ ਆਪ ਜਾਣਦੇ ਆ। ਅਸੀਂ ਇਹਨਾਂ ਨੂੰ ਰੋਕਦੇ ਆ ਕਿ ਤੁਸੀਂ ਨਾ ਜਾਓ, ਕਿਤੇ ਡਿੱਗ ਪਓਗੇ। ਇਹ ਵਿੱਦ ਕੇ ਜਾ ਰਹੇ ਆ ਤੇ ਫਿਰ ਘਰ ਆਣ ਕੇ ਸਾਡਾ ਝੂਠਾ ਨਾਂ ਲਾ ਰਹੇ ਆ।
ਕਾਰਨ ਕੀ ਹੈ ਜੀ?
ਮੈਂ ਕਿਹਾ ਤੇ ਤੇਰੇ ਨਾਲ ਕੋਈ ਝੂਠ ਨਹੀਂ ਲਾ ਸਕਦਾ, ਤੂੰ ਜਿੰਨਾ ਮਰਜ਼ੀ ਝੂਠ ਬੋਲ ਲੈ।
ਕਾਰਨ ਕੀ ਹੈ ਜੀ? ਕਾਰਨ ਕੀ ਹੈ ਜੀ?
ਕਾਰਨ ਇਹ ਜੀ, ਵੇਖੋ, ਇਹਨਾਂ ਨੇ ਨਾ ਰਜਿਸਟਰੀ ਕੀਤੀ ਆ ਜੀ ਦੋ ਹਜ਼ਾਰ ਬਾਈ ਦੀ ਕੁੜੀਆਂ ਨਾਲ ਚਾਰ ਮਰਲੇ ਦੀ।
ਹਾਂਜੀ,
ਇਹ ਸਾਨੂੰ ਘਰੋਂ ਕੱਢਦੇ ਆ, ਅਸੀਂ ਘਰੋਂ ਕ- ਕੱਢਦੇ ਆ ਤੇ ਅਸੀਂ ਨਿਕਲਦੇ ਨਹੀਂ, ਕਿਉਂਕਿ ਸਾਨੂੰ ਜੱਜ ਸਾਹਿਬ ਨੇ ਸਟੇ ਦਿੱਤਾ।
ਠੀਕ ਹੈ। ਨਹੀਂ, ਇਹ ਥਾਂ ਕਿੰਨਾ ਸੀਗਾ ਜੀ ਜਿਹੜਾ?
ਅਸੀਂ ਕੋਰਟ, ਸਾਡਾ ਕੋਰਟ ਕੇਸ ਚੱਲ ਰਿਹਾ। ਚਾਰ ਮਰਲੇ, ਇੱਕ ਮਰਲੇ ਦੀ ਦੁਕਾਨ ਤੇ ਤਿੰਨ ਮਰਲੇ ਥਾਂ ਹੈ।
ਇਹ ਇਹ ਤੁਹਾਡੇ ਪਿਤਾ ਜੀ ਦਾ ਥਾਂ ਸੀ?
ਇਹ ਸਾਡੇ ਪਿਤਾ ਜੀ ਨੇ ਮਾਤਾ ਜੀ ਦੇ ਨਾਂ ਕਰਾਇਆ,
ਮਾਤਾ ਜੀ ਨੇ ਤੇ ਮਾਤਾ ਜੀ ਨੇ ਗਾਂਹ ਆਪਦੀਆਂ ਕੁੜੀਆਂ ਦੇ ਨਾਂ ਕਰਤਾ, ਤੁਹਾਡੇ ਨਾਲ?
ਕੁੜੀਆਂ ਨਾਲ ਕਰਤਾ, ਕੁਛ ਨਹੀਂ ਹੈਗਾ।
ਅੱਛਾ, ਇਸੇ ਗੱਲ ਨੂੰ ਲੈ ਕੇ ਲੜਾਈ ਚੱਲਣ ਦੀ।
ਹਾਂਜੀ, ਇਸੇ ਗੱਲ ਤੋਂ ਇਹ ਇਹ ਕਬਜ਼ਾ ਕਰਨ ਆਏ ਹੀ ਥਾਂ ਤੇ। ਅਸੀਂ ਮਾਨਯੋਗ ਅਦਾਲਤ ਚਲ ਗਏ, ਉਹਨਾਂ ਨੇ ਸਾਨੂੰ ਸਟੇ ਦਿੱਤਾ। ਅੱਜ ਡੇਢ ਸਾਲ ਹੋ ਗਿਆ ਸਾਡਾ ਕੋਰਟ ਕੇਸ ਚੱਲ ਰਿਹਾ।
ਹੁਣ ਇੱਕ ਬੇਨਤੀ ਹੈ ਕਿ ਰਾਤ ਤੁਸੀਂ ਸ਼ਰਾਬ ਪੀ ਕੇ ਮਾਤਾ ਜੀ ਦੀ ਕੁੱਟਮਾਰ ਕੀਤੀ?
ਨਹੀਂ ਜੀ ਨਹੀਂ, ਇਹ ਇਹ ਇਲਜ਼ਾਮ ਝੂਠੇ, ਬਿਲਕੁਲ ਝੂਠੇ ਆ। ਵੇਖੋ, ਕੋਈ ਉਹਨਾਂ ਦੇ ਕੋਈ ਦਾਗ ਨਹੀਂ, ਕੁਛ ਨਹੀਂ, ਇਹ ਬਿਲਕੁਲ ਝੂਠ ਮਾਰਦੇ ਆ। ਸਾਡੇ ਕੋਲ ਇਹਨਾਂ ਦੀਆਂ ਰਿਕਾਰਡਿੰਗਾਂ ਹੈਗੀਆਂ। ਇਹ ਜਾਣ ਕੇ ਕੁੜੀਆਂ ਨੂੰ ਆਂਦੀਆਂ ਤੂੰ ਡਿੱਗ ਪਈ, ਅਸੀਂ ਇੱਥੇ ਥਾਣੇ ਦੀ ਕਾਰਵਾਈ ਕਰਾਵਾਂਗੇ।
ਠੀਕ।
ਜੀ ਜੀ ਜੀ।
ਹਾਂਜੀ ਸਰ, ਐਸ ਐਚ ਓ ਸਾਹਿਬ ਬੋਲਦੇ ਜੀ?
ਜੀ ਸਰ ਜੀ।
ਪੱਤਰਕਾਰ ਜੀ।
ਜੀ ਸਰ ਜੀ ਜੀ ਜੀ।
ਸਰ, ਇੱਕ ਤਾਂ ਤੁਹਾਡਾ ਵਰਸ਼ਨ ਲੈਣਾ ਸੀਗਾ। ਆਪਣੇ ਤੁਹਾਡੇ ਇੱਥੇ ਕਸਬਾ ਖਾਲੜਾ ਦੀ ਰਹਿਣ ਵਾਲੀ ਕਮਲੇਸ਼ ਰਾਣੀ, ਜਿਹਦੇ ਮੁੰਡੇ ਵੱਲੋਂ ਉਹਨੂੰ ਸ਼ਰਾਬ ਪੀ ਕੇ ਕੁੱਟ ਕੇ ਬਾਹਰ ਕੱਢ ਦਿੱਤਾ ਗਿਆ ਸੀਗਾ ਜੀ।
ਕਮਲੇਸ਼ ਰਾਣੀ ਜੀ?
ਹਾਂਜੀ ਹਾਂਜੀ।
ਜੀ ਜੀ ਜੀ।
ਜੀ ਸਰ, ਉਹ ਕੋਈ ਕ- ਕੀਤੀ ਗਈ ਆਪਣੇ ਵੱਲੋਂ ਕਾਰਵਾਈ ਜੀ ਉਹਦੇ ਲੜਕੇ ਦੇ?
ਹਾਂ, ਰਾਤੀ ਗਏ ਸੀ, ਉਹ ਕਦੇ ਘਰੇ ਮਿਲਿਆ ਨਹੀਂ ਹੈ। ਰਾਤੀ ਗਏ ਸੀ ਅਸੀਂ ਆਪ ਉੱਥੇ।
ਹਾਂਜੀ, ਤੇ ਕੀ ਸਰ ਕਾਰਵਾਈ ਕੀਤੀ ਜਾ ਰਹੀ ਹੈ ਜੀ ਪੁਲਿਸ ਵੱਲੋਂ?
ਜੀ ਜੀ ਜੀ। ਨਹੀਂ, ਉਹਨਾਂ ਦੋਵਾਂ ਤਰ੍ਹਾਂ ਬੁਲਾ ਕੇ ਦੇਖਣਾ, ਜੋ ਤਾਂ ਆਂਦੀ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹਾਂ।
ਠੀਕ ਹੈ ਸਰ, thank you.
ਜੀ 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 ਜੀ।
ਮੇਰਾ ਨਾਮ ਕਮਲੇਸ਼ ਰਾਣੀ, ਨਾਲ ਖਾਲੜੇ ਦਾ ਇਹੋ ਹੈ।
ਕਿਹੜਾ ਪਿੰਡ ਹੈ ਜੀ? ਕੀ?
ਤੇ ਕੀ ਗੱਲ ਹੋਈ ਹੈ ਜੀ?
ਇਹ ਇਹ ਘਰ ਹੈ ਮੇਰਾ। ਇਹ ਮੇਰੇ ਘਰ ਕੁੜੀਆਂ ਦੇ ਨਾਂ ਕਰਤਾ ਸੀ। ਇਹ ਤੰਗ ਕਰਦਾ ਸੀ ਤੇ ਮੈਂ ਕੁੜੀਆਂ ਦੇ ਨਾਂ ਕਰਤਾ। ਹੁਣ ਇਹਨੇ ਕਿੰਨੇ ਦਿਨ ਦਾ ਕਲੇਸ਼ ਪਾਇਆ ਹੈ ਵੀ ਤੂੰ ਕਿਉਂ ਵੰਡ ਕੁੜੀਆਂ ਨੂੰ ਦਿੱਤਾ ਸੀ। ਰੋਜ਼ ਕਲੇਸ਼ ਕਰਦਾ ਸੀ ਮੇਰੇ ਨਾਲ।
ਕੌਣ ਹੈ ਇਹ ਜਿਹੜਾ ਕਲੇਸ਼ ਕਰ?
ਇਹ ਮੁੰਡਾ ਦੀਪਕ।
ਕੀ ਨਾਂ ਦਾ? ਅੱਛਾ, ਕੀ ਨਸ਼ਾ ਪੱਤਾ ਕਰਦਾ ਹੈ?
ਹਾਂ, ਸ਼ਰਾਬ ਪੀਂਦਾ।
ਤੇ ਇਹ ਤੁਹਾਨੂੰ ਕੁੱਟ ਕੇ ਕੱਢਿਆ ਘਰੋਂ ਹੁਣ?
ਹਾਂ, ਅੱਜ ਕਹਿੰਦਾ ਮੇਰੇ ਕੱਪੜੇ ਕੱਪੜੇ ਤੇਰੇ ਘਰੋਂ ਬਾਹਰ ਕੱਢ ਦੇਣੇ ਤੇ ਕੱਪੜੇ ਸੁੱਟੇ ਹੋਏ ਆ ਉੱਥੇ ਪਏ ਆ ਕੱਪੜੇ ਮੇਰੇ ਘਰ ਹੀ ਪਏ ਆ ਬਾਹਰ ਕੱਪੜੇ।
ਕਿਦਾਂ ਦਾ
ਕੱਪੜੇ ਮੈਨੂੰ ਮੈਨੂੰ ਘਰੋਂ ਬਾਹਰ ਕੱਢ ਦਿੱਤਾ, ਤੈਨੂੰ ਘਰ ਨਹੀਂ ਕਹਿੰਦਾ ਵੜਨ ਦੇਣਾ ਅੱਜ।
ਘਰੋਂ ਬਾਹਰ ਕੱਢਿਆ? ਤੇ ਹੁਣ ਕੀ ਚਾਹੁੰਦੇ ਕੀ ਤੁਸੀਂ?
ਮੈਂ ਕਿ ਮੈਂ ਆਪਣਾ ਫੈਸਲਾ ਚਾਹੁੰਦੀ ਹਾਂ, ਆਪਣਾ ਘਰ ਚਾਹੁੰਦੀ ਹਾਂ, ਮੇਰਾ ਘਰ ਮੈਨੂੰ ਮਿਲੇ।
ਕੋਈ ਦਰਖਾਸਤ ਦਿੱਤੀ ਜੇ ਇਸ ਸੰਬੰਧੀ?
ਦਰਖਾਸਤ ਦਿੱਤੀ, ਅੱਜ ਐਸ ਐਚ ਓ ਸਾਹਿਬ ਨੇ ਮੈਨੂੰ ਮੇਰੀ ਸੁਣੀ ਹੈ।
ਅੱਛਾ, ਤੇ ਹੁਣ ਇਹ ਕੀ ਮੰਗ ਕੀ ਕਰਦੇ ਐ ਐਸਐਚਓ ਤੋਂ? ਕਿ
ਹੁਣ ਵੇਖੋ, ਹੁਣ ਉਹ ਇਹਨੇ ਫੈ- ਇਹਨੇ ਕਿਸੇ ਸੁੱਖੇ ਨੂੰ ਸੱਦ ਕੇ ਤੇ ਕਹਿੰਦਾ ਅਸੀਂ ਫੈਸਲਾ ਕ- ਕੱਲ ਕਰਾਂਗੇ, ਅੱਜ ਕੱਲ ਕੱਲ ਫੈਸਲਾ ਕਰਨਾ ਕਰਨਾ।
ਤੁਹਾਡੇ ਕਿੰਨੇ ਬੱਚੇ ਕਿੰਨੇ ਆ ਜੀ?
ਬੱਚੇ ਤਿੰਨ, ਦੋ ਕੁੜੀਆਂ ਤੇ ਇੱਕ ਮੁੰਡਾ।
ਤੇ ਇਹ ਮੁੰਡਾ ਕੱਲਾ ਕੱਲਾ ਹੀ ਜਿਹੜਾ ਵਿਆਹਿਆ ਵਾ?
ਹਾਂ, ਇਕੱਲਾ ਇਕੱਲਾ। ਵਿਆਹ, ਦੋ ਮੁੰਡੇ ਆ।
ਅੱਛਾ, ਤੇ ਤੁਹਾਨੂੰ ਵੀ ਇਹ ਬੁੱਢੇ ਬਾਰੇ ਘਰ ਵਾਲਾ ਤੁਹਾਡਾ ਕੀ ਕਾ ਘਰ ਵਾਲਾ?
ਮੈਨੂੰ ਬਹੁਤ ਬਹੁਤ ਹੈਂ ਉਹ ਮਰ ਗਏ, ਵੀਹ ਸਾਲ ਹੋ ਗਏ।
ਵੀਹ ਸਾਲ ਹੋ ਗਏ। ਹੋਰ ਡੀਪੂ ਵੀ ਤੁਹਾਡੇ ਕੋਲ ਆ?
ਹਾਂ, ਮੇਰੇ ਕੋਲ ਡਿਪੂ ਹੈਗਾ। ਅੱਜ ਮੈਂ ਡਿਪੂ ਵੰਡ ਕੇ ਆਈ ਹਾਂ।
ਤੇ ਡੀਪੂ ਦਾ
ਡਿਪੂ ਦਾ ਹੀ ਕਲੇਸ਼ ਕਹਿ ਗਏ, ਡਿਪੂ ਮੇਰੇ ਨਾਂ ਕਰ।
ਰਾਤੀ ਕੋਈ ਪੈਸੇ ਵੀ ਤੁਹਾਡੇ ਕੋਲ ਖੋਹੇ ਉਹਨੇ?
ਮੇਰੇ ਕੋਲ ਕੱਲ ਪੈਸੇ ਵੀ ਲਏ, ਚਾਰ ਹਜ਼ਾਰ ਰੁਪਈਆ।
ਤੇ ਰਾਤ ਕੁੱਟਮਾਰ ਵੀ ਕੀਤੀ ਤੁਹਾਡੀ?
ਹਾਂ, ਰਾਤੀ ਲੜਾਈ ਲੜਾਈ ਬੜੀ ਪਾਈ, ਸਾਰੀ ਰਾਤ ਸੌਣ ਨਹੀਂ ਦਿੱਤਾ।
ਕੁੱਟਿਆ ਤੁਹਾਨੂੰ?
ਹਾਂ, ਕੁੱਟਿਆ।